ਹੈਲੋ, ਕੀ ਹਾਲ ਹੈ ਬਾਦਸ਼ਾਹ? ਠੀਕ ਹੋ? ਅੱਛਾ, ਮੈਂ ਨਾ ਇੱਕ ਗੱਲ ਕਰਨੀ ਸੀ।
ਹਾਲ ਹੀ ਵਿੱਚ ਪੰਜਾਬੀ ਗਾਇਕ sunanda sharma ਜੀ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਕੁਝ ਕੁ ਤਸਵੀਰਾਂ ਸਾਂਝੀਆਂ ਕੀਤੀਆਂ ਨੇ, ਜਿੱਥੋਂ ਕਿ ਉਹਨਾਂ ਦੇ ਫੈਨ ਅਨੁਮਾਨ ਲਾ ਰਹੇ ਨੇ ਕਿ sunanda sharma ਜੀ ਦੇ ਹੋਣ ਵਾਲੇ ਹਸਬੈਂਡ ਨੇ। ਉਹਨਾਂ ਨੇ ਆਪਣੇ ਬੁਆਏਫ੍ਰੈਂਡ ਨਾਲ ਫੋਟੋ ਸਾਂਝੀ ਕੀਤੀ। ਇਸ ਦੇ ਨਾਲ ਫੈਨ ਦਾ ਕਹਿਣਾ ਹੈ ਕਿ sunanda sharma ਨੇ ਸਾਡੇ ਨਾਲ ਲਵ ਸਟੋਰੀ ਸਾਂਝੀ ਕੀਤੀ। ਇਸ ਨੂੰ ਦੇਖਦਿਆਂ ਹੀ ਪਬਲਿਕ ਵੱਲੋਂ ਤਰ੍ਹਾਂ ਤਰ੍ਹਾਂ ਦੇ ਕਮੈਂਟ ਦੇਖਣ ਨੂੰ ਮਿਲੇ ਆ, ਉਹ ਤੁਹਾਡੇ ਨਾਲ ਵੀ ਸਾਂਝੇ ਕਰਦੇ ਹਾਂ। ਪਹਿਲੇ ਫੈਨ ਨੇ ਲਿਖਿਆ, ਥੋੜਾ ਦੁੱਖ ਹੋ ਰਿਹਾ ਹੈ, ਪਤਾ ਨਹੀਂ ਕਿਉਂ। ਦੂਜੇ ਫੈਨ ਨੇ ਕਿਹਾ, ਮੈਡਮ ਜੀ ਪਤਾ ਨਹੀਂ ਲੱਗ ਰਿਹਾ ਖੁਸ਼ ਹੋਈਏ ਜਾਂ ਦੁਖੀ। ਉੱਥੇ ਹੀ ਤੀਜੇ ਫੈਨ ਦਾ ਕਹਿਣਾ ਹੈ ਕਿ ਸਾਲਾ ਰੋਟੀ ਖਾਣ ਨੂੰ ਵੀ ਜੀ ਨਹੀਂ ਕਰਦਾ, ਅਸੀਂ ਲੋਕੋ ਲੁੱਟੇ ਗਏ ਓਏ। ਸੋ ਦੋਸਤੋ, ਇਹਨਾਂ ਤਸਵੀਰਾਂ ਨੂੰ ਦੇਖ ਕੇ ਤੁਹਾਡਾ ਕੀ ਕਹਿਣਾ ਹੈ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਇੱਕ ਵਾਰੀ ਜ਼ਰੂਰ ਸਾਂਝੀ ਕਰਿਓ ਜੇ ਕਿ ਵਾਕਈ ਹੀ ਸੱਚ ਵਿੱਚ sunanda sharma ਜੀ ਨੇ ਆਪਣੇ ਬੁਆਏਫ੍ਰੈਂਡ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਨੇ। ਤਸਵੀਰ ਸਾਂਝੀ ਕਰਦਿਆਂ ਫੋਟੋ ਦੇ ਉੱਪਰ ਲਿਖਿਆ ਹੈ, ਵੇ ਚੰਨ ਮਾਹੀ। ਬਾਕੀ sunanda sharma ਜੀ ਅਕਸਰ ਹੀ ਸੋਸ਼ਲ ਮੀਡੀਆ ਤੇ ਸੁਰਖੀਆਂ ਬਟੇਰਦੇ ਰਹਿੰਦੇ ਨੇ। ਜਲਦ ਤੋਂ ਜਲਦ ਤੁਹਾਡੇ ਨਾਲ sunanda sharma ਜੀ ਦੀ ਲੇਟੈਸਟ ਨਿਊਜ਼ ਲੈ ਕੇ ਸਾਹਮਣੇ ਆਵਾਂਗੇ। ਜੇਕਰ ਸਾਡੇ ਚੈਨਲ ਤੇ ਨਵੇਂ ਹੋ, ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ।